ਤੁਹਾਡੇ ਆਪਣੇ ਮਿੱਤਰ ਤੁਹਾਨੂੰ ਇਹੋ ਜਿਹੀ ਡਿਮਾਂਡ ਕਰਦੇ ਵੀ ਭਾਜੀ, ਇਹ 'ਚ ਗਾਣਾ ਤੁਹਾਡਾ ਲਿਖਿਆ ਚਾਹੀਦਾ, ਉਦੋਂ ਫਿਰ ਅੰਦਰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ? ਔਰ ਕਲਮ ਤਾਂ ਤੁਹਾਡੀ ਹੈ ਹੀ ਕਮਾਲ ਆ।
ਦੇਖੋ, ਖੁਸ਼ੀ ਨਾਲੋਂ ਜ਼ਿਆਦਾ ਫਿਰ ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ। ਜਿੱਦਾਂ ਵੈਸੇ ਤਾਂ ਬੜੇ ਬੜੇ ਵਧੀਆ ਰਾਈਟਰ ਬੈਠੇ ਨੇ, ਮੈਂ ਤਾਂ ਕੋਈ ਐਡਾ ਗੀਤਕਾਰ ਵੱਡਾ ਹੈ ਨਹੀਂ, ਨਾ ਮੈਂ ਕਦੇ ਬਹੁਤ ਜ਼ਿਆਦਾ ਕਵਾਂ ਲਿਖਿਆ, ਪਰ ਇਹ ਹੈ ਕਿ ਸਿਰ ਪਈ ਨੂੰ ਕਈ ਵਾਰੀ ਲਿਖਣਾ ਪੈਂਦਾ। ਜਿੱਦਾਂ ਅਸੀਂ ਫਿਲਮ ਸਾਡੀ ਆਈ ਸੀ ਲੱਕੀ ਦੀ ਅਨਲੱਕੀ, ਤੇ ਉਹਦੇ 'ਚ ਗਿੱਪੀ ਹੁਣੀ ਅਸੀਂ ਇਕੱਠੇ ਬਾਹਰ ਬੈਠੇ ਸੀ, ਕਹਿੰਦੇ, "ਯਾਰ ਭਾਜੀ, ਆਪਣਾ ਪਹਿਲੀ ਫਿਲਮ ਹੈ ਜਿਹਦੇ 'ਚ Title Track ਨਹੀਂ ਹੋਣਾ।" ਮੈਂ ਕਿਹਾ, "ਕਿਉਂ?" ਕਹਿੰਦਾ, "ਹੁਣ ਉਹ ਦੇਖੋ ਨਾ ਜੀ, ਨਾਮ ਹੀ ਬੜਾ ਅਜੀਬ ਆ, ਲੱਕੀ ਦੀ ਅਨਲੱਕੀ ਸਟੋਰੀ, ਇਹ 'ਤੇ ਗਾਣਾ ਬਣ ਹੀ ਨਹੀਂ ਸਕਦਾ।" ਅਸੀਂ ਚਲੋ ਗੱਲ ਖਤਮ ਹੋ ਗਈ। ਗਿੱਪੀ ਦਾ ਸ਼ਾਟ ਸੀ, ਗਿੱਪੀ ਰੂਮ 'ਚ ਗਿਆ, ਕੈਮਰਾ ਚਾਲੂ ਹੋਇਆ, 15 ਕੁ ਮਿੰਟ ਬਾਅਦ ਬਾਹਰ ਆਏ। ਮੈਂ ਕਿਹਾ, "ਜੀ ਲਿਖੋ।" ਕਹਿੰਦੇ, "ਕੀ?" ਮੈਂ ਕਿਹਾ, "Title Track." ਕਹਿੰਦੇ, "ਸੁਣਾਓ।" ਮੈਂ ਸੁਣਾਇਆ। ਫਿਰ ਕਹਿੰਦਾ, ਕਿਉਂਕਿ ਫਿਲਮ ਦਾ ਥੀਮ ਵੀ ਇਦਾਂ ਦਾ ਹੀ ਸੀ, ਕਹਿੰਦਾ, "ਲੱਕੀ ਦਾ ਲੱਕ ਬੈਡ ਬੜਾ ਏ, ਇਸੇ ਗੱਲ ਤੋਂ ਸੈਡ ਬੜਾ ਏ, ਫੜਿਆ ਜਾਂਦਾ ਯਾਰ ਵਿਚਾਰਾ ਬਿਨਾਂ ਕੀਤਿਆਂ ਚੋਰੀ ਓਏ, ਲੱਕੀ ਦੀ ਅਨਲੱਕੀ ਸਟੋਰੀ ਓਏ।" ਉਹ ਕਹਿੰਦਾ, "ਭਾਈ ਫਟਾਫਟ ਰਿਕਾਰਡ ਕਰੋ।" ਉਹਨੇ ਮੇਰਾ ਮੋਬਾਈਲ ਤੇ ਰਿਕਾਰਡ ਕੀਤਾ ਤੇ ਭਾਜੀ ਹੁਣਾਂ ਨੂੰ, ਆਪਣੇ ਜਤਿੰਦਰ ਸ਼ਾਹ ਜੀ ਨੂੰ ਭੇਜਿਆ। ਕਹਿੰਦੇ, "ਜੀ ਮੈਨੂੰ ਇਹਦਾ ਕੋਈ ਕੰਪੋਜ਼ ਕਰਕੇ ਫਟਾਫਟ ਮਿਊਜ਼ਿਕ।" ਮੈਨੂੰ ਲੱਗਦਾ ਅੱਧੇ ਘੰਟੇ 'ਚ ਜਤਿੰਦਰ ਸ਼ਾਹ ਹੁਣਾਂ ਨੇ ਇਹਨੂੰ ਕੰਪੋਜ਼ ਕਰਕੇ ਇੱਕ ਰਫ ਜਿਹਾ ਭੇਜ ਵੀ ਦਿੱਤਾ ਵੀ ਇਦਾਂ ਦਾ ਬਣਾ ਦਈਏ। ਉਹ ਸੁਣ ਕੇ ਭਾਜੀ ਕਹਿੰਦੇ, "ਅਗਲੇ ਅੰਤਰੇ ਲਿਖੋ ਇਹਦੇ।" ਮੈਨੂੰ ਲੱਗਦਾ 2 ਘੰਟੇ 'ਚ Title Track ਇਹਦਾ ਜਿਹੜਾ ਲਿਖਿਆ ਗਿਆ ਸੀ। ਚਲੋ ਤਿਆਰ ਹੋ ਕੇ ਤਾਂ 2, 4, 5 ਦਿਨਾਂ ਬਾਅਦ ਆਇਆ, ਪਰ ਜਦੋਂ ਇਦਾਂ ਕਈ ਵਾਰੀ ਸਿਚੁਏਸ਼ਨ